ਦੇਖ ਸਕਦੇ ਹੋ ਦੁਕਾਨਾਂ ਤੁਸੀਂ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ, ਤੇ ਇੱਧਰ ਵੀ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇਗੀਆਂ ਇਹ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਟਿਆਲੇ ਦੀ ਮਾਰਕੀਟ, Sher e Punjab market ਦਿਖਾਵਾਂਗੇ, ਕੱਪੜਾ ਮਾਰਕੀਟ ਵੀ ਇਹਨੂੰ ਕਹਿ ਦਿੰਦੇ ਨੇ। ਤੇ ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਪਾਰਕਿੰਗ 'ਚ ਆਪਾਂ ਇਸ ਸਮੇਂ ਖੜੇ ਆ, ਸਾਰੀਆਂ ਦੁਕਾਨਾਂ ਦਿਖਾਉਣੇ ਆ। ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ, ਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਇੱਥੋਂ ਇਹ ਮਾਰਕੀਟ ਆ ਜਿਹੜੀ ਸ਼ੁਰੂ ਹੋ ਜਾਂਦੀ ਆ, Sher e Punjab market, ਕੱਪੜਾ ਮਾਰਕੀਟ ਵੀ ਇਹਨੂੰ ਕਹਿ ਦਿੰਦੇ ਨੇ। ਤੇ ਆਹ ਦੇਖੋ, ਜਿਵੇਂ ਆਹ ਦੁਕਾਨਾਂ ਨੇ ਹਨਾ, ਸੂਟਾਂ ਵਾਲੀਆਂ, ਕੱਪੜੇ ਵਾਲੀਆਂ, ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਆ ਇੱਧਰ ਵੀ ਦੇਖ ਸਕਦੇ ਹੋ, ਆ ਇੱਥੇ ਪਾਰਕਿੰਗ ਬਣੀ ਹੋਈ ਆ ਸਾਹਮਣੇ, ਇੱਥੇ ਨਾਲੇ ਗੱਡੀਆਂ ਮੋਟਰਸਾਈਕਲ ਲੱਗ ਜਾਂਦੇ ਨੇ, ਤੇ ਨਾਲੇ ਆ ਦੁਕਾਨਾਂ ਨੇ। ਦੇਖੋ, ਆ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇਗੀਆਂ। ਹੋਰ ਅੱਗੇ ਚੱਲਦੇ ਆ, ਅੱਗੇ ਵੱਲ ਨੂੰ ਚੱਲ ਕੇ ਸਾਰੀ ਮਾਰਕੀਟ ਤੁਹਾਨੂੰ ਆਪਾਂ ਦਿਖਾਉਣੇ ਆ। ਆ ਵੀ ਆ ਗਈਆਂ ਨਾਲ ਕੱਪੜੇ ਵਾਲੀਆਂ ਸਾਰੀਆਂ ਦੁਕਾਨਾਂ। ਤੇ ਜਿਹੜੀ ਦੂਸਰੀ ਮਾਰਕੀਟ ਆ ਕਿਲਾ ਮਾਰਕੀਟ, ਉਹਦੇ ਤੋਂ ਥੋੜੀ ਦੂਰੀ ਹੋਆ, ਤੇ ਬਾਹਰ ਦੀ ਵੀ ਤੁਸੀਂ ਆ ਸਕਦੇ ਹੋ, ਵੱਡੀ ਸੜਕ ਦੇ ਵਿੱਚ ਦੀ ਵੀ ਰਸਤਾ ਹੈਗਾ ਆਉਣ ਦਾ। ਤੇ ਆਟੋ ਇੱਥੇ ਆਉਂਦੇ ਨੇ, ਜੇ ਤੁਸੀਂ ਬੱਸ ਰਾਹੀਂ ਪਟਿਆਲੇ ਆਉਂਦੇ ਹੋ ਤਾਂ ਆਟੋ ਲੈ ਕੇ ਆ ਸਕਦੇ ਹੋ। ਆ ਦੇਖ ਸਕਦੇ ਹੋ ਦੁਕਾਨਾਂ ਤੁਸੀਂ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ, ਤੇ ਇੱਧਰ ਵੀ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇਗੀਆਂ ਇਹ। ਤੇ ਮੇਨ ਕੱਪੜਾ ਮਾਰਕੀਟ ਨਾਮ ਦੇ ਨਾਲ ਇਹਨੂੰ ਜਾਣਿਆ ਜਾਂਦਾ। ਜ਼ਿਆਦਾ ਇੱਥੇ ਕੱਪੜੇ ਵਾਲੀਆਂ ਦੁਕਾਨਾਂ ਹੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਆ ਲਓ, ਦੇਖ ਸਕਦੇ ਹੋ ਵੱਡੀਆਂ ਦੁਕਾਨਾਂ ਕੱਪੜੇ ਵਾਲੀਆਂ। ਇੱਧਰ ਵੀ ਕਾਫੀ ਵੱਡੇ ਵੱਡੇ ਸ਼ੋਰੂਮ ਨੇ ਕੱਪੜਿਆਂ ਵਾਲੇ। ਆਹ ਸਾਈਡ ਵੀ ਦੇਖ ਸਕਦੇ ਹੋ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ। ਆ ਕੁਛ ਇੱਥੇ ਖਾਣ ਪੀਣ ਵਾਲੀਆਂ ਆ ਜਾਂਦੀਆਂ ਨੇ ਦੁਕਾਨਾਂ ਨਾਲ ਹੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੀ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ। ਆ ਜਿਵੇਂ ਦੁਕਾਨ ਤੇ ਲਿਖਿਆ ਹੋਇਆ ਪੱਗਾਂ ਹੀ ਪੱਗਾਂ। ਆਹ ਕੋਟ ਪੈਂਟਾਂ ਵਾਲੀਆਂ ਆ ਗਈਆਂ, ਸੂਟਾਂ ਵਾਲੀਆਂ ਆ ਗਈਆਂ, ਜਿਵੇਂ ਬੋਰਡ ਤੇ ਲਿਖਿਆ ਹੋਇਆ ਪੱਗੜੀ ਸੈਂਟਰ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਕੱਪੜੇ ਵਾਲੀਆਂ। ਤੇ ਆਹ ਸਾਈਡ ਵੀ ਦੇਖ ਸਕਦੇ ਹੋ ਤੁਸੀਂ। ਬਾਕੀ ਆ ਮੋਟਰਸਾਈਕਲ ਗੱਡੀਆਂ ਵੀ ਇੱਥੇ ਪਾਰਕਿੰਗ ਵਾਸਤੇ ਜਗ੍ਹਾ ਹੈਗੀ ਆ, ਪਾਰਕਿੰਗ ਦਾ ਵੀ ਕੋਈ ਇਸ਼ੂ ਨਹੀਂ ਇਹ ਮਾਰਕੀਟ ਦੇ ਵਿੱਚ। ਆ ਵੀ ਇੱਧਰ ਆ ਗਈ ਜਿਵੇਂ ਰੇਮੰਡ ਵਾਲੀ ਦੁਕਾਨ, ਤੇ ਇੱਧਰ ਵੀ ਆ ਸੂਟਾਂ ਵਾਲੀਆਂ ਆ ਗਈਆਂ। ਦੇਖੋ ਦੁਕਾਨਾਂ, ਵੱਡੇ ਵੱਡੇ ਸਟੋਰ ਨੇ, ਵੱਡੇ ਵੱਡੇ ਸ਼ੋਰੂਮ ਨੇ ਇੱਥੇ ਕੱਪੜਿਆਂ ਵਾਲੇ।
ਕਿਸੇ ਵੀ ਤਰ੍ਹਾਂ ਦਾ ਕੱਪੜਾ ਇੱਥੇ ਆਸਾਨੀ ਨਾਲ ਜਿਹੜਾ ਉਹ ਮਿਲ ਜਾਂਦਾ। ਤੇ ਦੋ ਵੱਡੇ ਬਾਜ਼ਾਰ ਨੇਗੇ ਇੱਥੇ ਪਟਿਆਲੇ 'ਚ, ਇੱਕ ਕਿਲਾ ਮਾਰਕੀਟ, ਇੱਕ ਆਹ ਜਿਹੜੀ ਮਾਰਕੀਟ ਕੱਪੜਾ ਮਾਰਕੀਟ, ਜਾਣੀ ਕਿ Sher e Punjab market. ਬਾਕੀ ਆ ਦੇਖੋ ਖਾਣ ਪੀਣ ਵਾਲੀਆਂ ਆ ਗਈਆਂ, ਬਰਗਰ ਵਾਲੀਆਂ, ਗੋਲ ਗੱਪਿਆਂ ਵਾਲੀਆਂ ਦੁਕਾਨਾਂ। ਆ ਇੱਧਰ ਵੀ ਦੇਖੋ ਹੈਗੀ ਮਾਰਕੀਟ, ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ। ਇਹਦੇ 'ਚ ਵੀ ਕੱਪੜੇ ਵਾਲੀਆਂ ਕਾਫੀ ਸਾਰੀਆਂ ਦੁਕਾਨਾਂ ਨੇ, ਕੁੜਤੇ ਪਜਾਮੇ ਵਾਲੀਆਂ। ਆਲੇ ਦੁਆਲੇ ਸਾਰੇ ਐ ਸ਼ੋਰੂਮ ਬਣੇ ਹੋਏ ਨੇ, ਵਿਚਾਲੇ ਇਹਦੇ ਪਾਰਕਿੰਗ ਹੈ। ਬਾਕੀ ਆਹ ਦੇਖ ਸਕਦੇ ਹੋ ਕੱਪੜਿਆਂ ਵਾਲੀਆਂ ਦੁਕਾਨਾਂ। ਤੇ ਇਹਦੇ ਨਾਲ ਇਹ ਹੋਰ ਮਾਰਕੀਟ ਹੈ, ਜਿਹੜਾ ਪੁਰਾਣਾ ਬੱਸ ਸਟੈਂਡ ਹੁੰਦਾ ਸੀਗਾ, ਉਧਰ ਵੱਲ ਨੂੰ ਵੀ ਆਪਾਂ ਜਾਵਾਂਗੇ, ਉਧਰ ਵੀ ਮਾਰਕੀਟ ਹੈ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਇੱਥੇ ਵੀ ਆ ਕੱਪੜੇ ਵਾਲੀਆਂ ਆ ਗਈਆਂ ਦੁਕਾਨਾਂ, ਦੇਖ ਸਕਦੇ ਹੋ। ਨਾਲ ਨਾਲ ਸਾਰੀਆਂ ਕੱਪੜੇ ਵਾਲੀਆਂ ਹੀ ਨੇ। ਜਿਵੇਂ ਦੂਸਰੀ ਮਾਰਕੀਟ ਆਪਾਂ ਦਿਖਾਈ ਸੀਗੀ ਪਹਿਲਾਂ, ਵੀਡੀਓ ਅਪਲੋਡ ਕੀਤੀ ਸੀਗੀ ਆਪਾਂ ਆਪਣੇ ਉਹਦੀ ਕਿਲਾ ਬਾਜ਼ਾਰ ਦੀ, ਉਹਦੇ 'ਚ ਸਾਰੀਆਂ ਦੁਕਾਨਾਂ ਸੀਗੀਆਂ, ਜੁੱਤੀਆਂ ਵਾਲੀਆਂ ਹੋ ਗਈਆਂ ਹਨਾ, ਉਰੇ ਜ਼ਿਆਦਾ ਕੱਪੜੇ ਵਾਲੀਆਂ ਹੀ ਨੇ। ਆ ਲਓ ਸੂਟ ਆ ਗਏ, ਚੁੰਨੀਆਂ ਆ ਗਈ, ਸੂਟਾਂ ਵਾਲੀ ਕਾਫੀ ਵੱਡੀ ਦੁਕਾਨ। ਬਾਕੀ ਇੱਧਰ ਵੀ ਤੇ ਸ਼ਾਮ ਨੂੰ ਹੋਰ ਵੀ ਭੀੜ ਹੋ ਜਾਂਦੀ ਆ ਬਾਜ਼ਾਰਾਂ 'ਚ, ਉਹ ਤਾਂ ਮਤਲਬ ਹੈਗੀ ਹੈਗਾ, ਜਾਣੀ ਕਿ ਹਰੇਕ ਸ਼ਹਿਰ ਦੇ ਬਾਜ਼ਾਰ 'ਚ ਸ਼ਾਮ ਨੂੰ ਜ਼ਿਆਦਾ ਭੀੜ ਮਿਲਦੀ ਆ ਦੇਖਣ ਨੂੰ, ਕਿਉਂਕਿ ਸ਼ਾਮ ਨੂੰ ਸਾਰੇ ਕੰਮਾਂ ਕਾਰਾਂ ਤੋਂ ਆ ਜਾਂਦੇ ਆ। ਤੇ ਇੱਧਰ ਵੀ ਦੇਖੋ ਸਾਹਮਣੇ ਦੁਕਾਨਾਂ ਨੇਗੀਆਂ। ਆਹ ਦੇਖੋ, ਆਹ ਵੀ ਚੁੰਨੀਆਂ ਆ ਗਈਆਂ, ਰੁਮਾਲੇ ਆ ਗਏ, ਪੱਗਾਂ। ਆਹ ਵੀ ਦੇਖ ਸਕਦੇ ਹੋ ਕੱਪੜੇ ਤੁਸੀਂ, ਸੂਟ। ਲਓ ਜੀ, ਇਸ ਤਰ੍ਹਾਂ ਇਹ ਸਾਰੀਆਂ ਦੁਕਾਨਾਂ ਨੇ। ਤੇ ਅੱਗੇ ਵੀ ਆ ਗਈਆਂ ਦੁਕਾਨਾਂ, ਅੱਗੇ ਹੋਰ ਜਿਵੇਂ ਚੁੰਨੀ ਰੰਗਣ ਵਾਲੀਆਂ, ਆਮ ਜਿਹੜੀਆਂ ਹੋਰ ਆ ਜਿਵੇਂ ਪਰਚੂਨ ਵਾਲੀ ਦੁਕਾਨ, ਇਹ ਸਾਰੀਆਂ ਦੁਕਾਨਾਂ ਨੇ ਹੈਗੀਆਂ, ਦੇਖ ਸਕਦੇ ਹੋ ਤੁਸੀਂ। ਇਹ ਮਾਰਕੀਟ ਹੈ ਸਾਰੀ, ਕੱਪੜਾ ਮਾਰਕੀਟ, Sher e Punjab market. ਤੇ ਇੱਥੋਂ ਹੁਣ ਆਪਾਂ ਅੱਗੇ ਨੂੰ ਚੱਲਾਂਗੇ, ਉਹ ਅੱਗੇ ਵਾਲੀ ਮਾਰਕੀਟ ਵੀ ਆਪਾਂ ਤੁਹਾਨੂੰ ਸਾਰੀ ਦਿਖਾਉਣੇ ਆਗੇ। ਤੇ ਆਹ ਵੀ ਮਾਰਕੀਟ ਨਾਲ ਨਾਲ ਹੈ ਕੱਪੜਾ ਮਾਰਕੀਟ ਦੇ, ਇੱਥੇ ਹੋਰ ਵਰਤੋਂ ਵਾਲਾ ਜਿਹੜਾ ਸਮਾਨ ਆ, ਡੇਲੀ ਵਰਤੋਂ ਵਾਲਾ, ਉਹ ਚੀਜ਼ਾਂ ਨੇਗੀਆਂ ਇੱਥੇ, ਦੇਖ ਸਕਦੇ ਹੋ ਤੁਸੀਂ। ਬਾਕੀ ਆਹ ਆ ਗਈਆਂ ਦੇਖੋ ਜਿਵੇਂ ਸਪੀਕਰ ਵਾਲੀਆਂ ਦੁਕਾਨਾਂ ਹਨਾ, ਵੱਡੀਆਂ ਵੱਡੀਆਂ।
ਤੇ ਆਹ ਸਾਰਾ ਘਰਾਂ 'ਚ ਵਰਤਣ ਵਾਲਾ ਸਮਾਨ ਆ ਗਿਆ ਹੋਰ।
ਹੂੰ, ਅੱਗੇ ਵੀ ਆਊ ਮਾਰਕੀਟ ਹੋਰ।
ਹਾਂ, ਅੱਗੇ ਮਾਰਕੀਟ ਹੋਰ ਆਊ, ਉਹ ਵੀ ਆਪਾਂ ਸਾਰੀ ਤੁਹਾਨੂੰ ਦਿਖਾਵਾਂਗੇ। ਕੱਪੜਾ ਮਾਰਕੀਟ ਦੇ ਨਾਲ ਇਹ ਆਹ ਮਾਰਕੀਟ ਹੈ ਤੇ ਇਹ ਮਾਰਕੀਟ ਆਪਾਂ ਦੇਖਦੇ ਆਂਗੇ ਹੁਣ। ਤੇ ਬਹੁਤ ਵੱਡੀ ਮਾਰਕੀਟ ਹੈ ਇਹ, ਤੇ ਤੇ ਇਹਦੇ 'ਚ ਵੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਹੈਗੀਆਂ ਕੱਪੜੇ ਵਾਲੀਆਂ ਵੀ। ਬਾਕੀ ਆਹ ਦੇਖੋ ਜਿਵੇਂ ਸੇਲ ਲੱਗੀ ਵੀ ਹੈ ਡੇਢ ਡੇਢ ਸੌ ਰੁਪਏ ਵਾਲੀ। ਬਹੁਤ ਕੱਪੜੇ ਵਾਲੀਆਂ ਦੁਕਾਨਾਂ ਵੀ ਨੇ, ਹੋਰ ਪਰਚੂਨ ਦੀਆਂ ਦੁਕਾਨਾਂ ਵੀ ਨੇ ਇਸ ਮਾਰਕੀਟ ਦੇ ਵਿੱਚ। ਇੱਕ ਬਿਲਕੁਲ ਨੇੜੇ ਹੈ ਕੱਪੜਾ ਮਾਰਕੀਟ ਦੇ, Sher e Punjab market ਦੇ। ਆ ਗਈ ਪਰਚੂਨ ਵਾਲੀ ਦੁਕਾਨ ਦੇਖੋ, ਆ ਵੀ ਆਸਾਨੀ ਬੇਕਰੀ ਵਾਲੇ ਆ ਗਏ। ਆ ਗਈਆਂ ਲੋਰਾਂ ਵਾਲੀਆਂ, ਕੱਪੜੇ ਵਾਲੀਆਂ, ਮੁੰਡੇ ਵਾਲੇ ਕੱਪੜੇ ਵਾਲੀਆਂ ਦੁਕਾਨਾਂ ਸਾਰੀਆਂ। ਆ ਵੀ ਕੱਪੜਿਆਂ ਵਾਲੀ ਆ ਗਈ ਦੇਖੋ ਦੁਕਾਨ। ਇਹ ਇੱਥੇ ਵੀ ਵੱਡੇ ਵੱਡੇ ਸ਼ੋਰੂਮ ਨੇ ਕੱਪੜਿਆਂ ਵਾਲੇ, ਇਹ ਮਾਰਕੀਟ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਆਹ ਦੇਖੋ ਜਿਵੇਂ ਆਹ ਬਾਹਰ ਕੱਪੜੇ ਲਾਏ ਹੋਏ ਨੇ ਹਨਾ ਇਸ ਤਰ੍ਹਾਂ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ ਸੂਟ, ਚੁੰਨੀਆਂ, ਉਹ ਸਾਰੀਆਂ ਦੁਕਾਨਾਂ। ਬਾਕੀ ਆਹ ਦੇਖੋ ਸਮਾਨ ਸਾਰਾ ਬਾਹਰ ਟੰਗਿਆ ਹੋਇਆ, ਜਾਗੋ, ਵਿਆਹ ਵਾਲਾ ਸਮਾਨ। ਬਾਕੀ ਆਹ ਦੇਖੋ ਸੂਟ, ਐਵੇਂ ਦਾ ਸਾਰਾ ਕੁਝ ਇਹ ਮਾਰਕੀਟ 'ਚ ਦੇਖਣ ਨੂੰ ਮਿਲ ਜੂ। ਆ ਬਾਈ ਉਹਨਾਂ ਨੇ ਲਹਿੰਗੇ ਲਾਏ ਹੋਏ ਨੇ ਬਾਹਰ ਦੇਖੋ। ਆਹ ਦੇਖ ਕਾਫੀ ਵੱਡੀ ਦੁਕਾਨ ਆ ਵੀ ਕੱਪੜਿਆਂ ਵਾਲੀ। ਇਹ ਵੀ ਕਾਫੀ ਵੱਡੀ ਮਾਰਕੀਟ ਹੈ ਤੇ ਲੰਬੀ ਲੰਬੀ ਸਿੱਧੀ ਸੜਕ ਹੈ ਤੇ ਉਹਦੇ ਦੀ ਇਹ ਮਾਰਕੀਟ ਹੈ। ਤੇ ਇੱਥੇ ਸਾਰੀਆਂ ਦੁਕਾਨਾਂ ਨੇ, ਹਰੇਕ ਤਰ੍ਹਾਂ ਦੀ ਦੁਕਾਨ ਆ ਉਰੇ, ਪਰਚੂਨ ਦੀ ਵੀ, ਕੱਪੜਿਆਂ ਦੀ ਵੀ। ਆਹ ਦੇਖੋ ਜਿਵੇਂ ਬੁੱਕਸ ਵਾਲੀ ਆ ਗਈ, ਬੁੱਕਸ ਸ਼ਾਪ ਹਨਾ। ਆਹ ਸਾਰੀ ਕੱਪੜਿਆਂ ਵਾਲੀ, ਲੋਅਰਾਂ, ਸੂਟ, ਟੀ ਸ਼ਰਟਾਂ। ਆਹ ਵੀ ਆ ਗਈ ਕੱਪੜਿਆਂ ਵਾਲੀ ਦੁਕਾਨ। ਲਓ ਜੀ, ਆਹ ਘਰਾਂ ਵਾਲਾ ਸਮਾਨ, ਟੱਬ ਵਗੈਰਾ, ਉਹ ਦੁਕਾਨ ਆ ਗਈ। ਗੱਦਿਆਂ ਵਾਲੀ ਆ ਗਈ। ਇਹਦੇ 'ਚ ਸਾਰਾ ਮਿਕਸ ਦੁਕਾਨਾਂ ਨੇ। ਜਿਵੇਂ ਆਪਾਂ ਦੂਜੀ ਦੇਖੀ ਸੀਗੀ ਆਪਣੀ ਕਿਲਾ ਮਾਰਕੀਟ ਹਨਾ, ਉਹਦੇ 'ਚ ਹੈਗੀਆਂ ਸੀਗੀਆਂ ਕੱਪੜੇ ਵਾਲੀਆਂ, ਜੁੱਤੀਆਂ ਵਾਲੀਆਂ ਉਹ। ਤੇ ਇੱਥੇ ਘਰਾਂ ਦੀ ਵਰਤੋਂ ਵਾਲਾ ਵੀ ਸਮਾਨ ਦੇਖਣ ਨੂੰ ਮਿਲ ਜਾਂਦਾ ਤੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇਗੀਆਂ। ਲਓ ਜੀ, ਆਹ ਫੋਨਾਂ ਵਾਲੀਆਂ ਆ ਗਈਆਂ ਇੱਥੇ, ਦੇਖ ਸਕਦੇ ਹੋ। ਬਾਕੀ ਆ ਬੈਗ ਵਗੈਰਾ ਆ ਗਏ।
ਆ ਲਓ, ਜੁੱਤੀਆਂ ਵਾਲੀ ਆ ਗਈ ਦੁਕਾਨ। ਬਾਈ ਨੇ ਢਾਈ ਢਾਈ ਸੌ ਰੁਪਏ ਲਾਇਆ ਹੋਇਆ ਰੇਟ ਲਿਖ ਕੇ। ਕਾਫੀ ਦੁਕਾਨਾਂ ਵਾਲਿਆਂ ਨੇ ਲਿਖਿਆ ਹੋਇਆ, ਜਿਵੇਂ ਆਹ ਬਾਈ ਦਾ ਲਿਖਿਆ ਹੋਇਆ ਦੇਖੋ ਸੇਲ, ਕਾਫੀਆਂ ਨੇ ਸੇਲ ਲਿਖ ਕੇ ਲਾਇਆ ਹੋਇਆ। ਮੈਨੂੰ ਲੱਗਦਾ ਹੁਣ ਸੀਜ਼ਨ ਆਫ ਕਰਕੇ ਰੇਟ ਘੱਟ ਕੀਤੇ ਹੋਣਗੇ। ਇੱਥੇ ਵੀ ਲਿਖਿਆ ਹੋਇਆ ਸੇਲ ਦੋ ਸੌ ਰੁਪਏ। ਬਾਕੀ ਆਹ ਪਰਚੂਨ ਵਾਲੀ ਆ ਗਈ ਦੁਕਾਨ। ਬਹੁਤ ਵੱਡਾ ਬਾਜ਼ਾਰ ਆ ਇਹ, ਪੁਰਾਣੇ ਬੱਸ ਸਟੈਂਡ ਦੇ ਨੇੜੇ ਆ ਇਹ ਜਿਹੜਾ ਬਾਜ਼ਾਰ ਆ ਸਾਰਾ। ਆ ਵੀ ਦੇਖੋ ਜਿਵੇਂ ਦੋ ਸੌ ਰੁਪਏ ਸੇਲ ਲਾਈ ਹੋਈ ਆ। ਆ ਗਈ ਕੱਪੜਿਆਂ ਵਾਲੀ, ਬੈਗਾਂ ਵਾਲੀ ਦੁਕਾਨ ਹਨਾ। ਆ ਵੀ ਜੁੱਤੀਆਂ ਵਾਲੀ ਆ ਗਈ। ਇਸ ਤਰ੍ਹਾਂ ਸਾਰੀ ਮਾਰਕੀਟ ਹੈ ਇਹ ਪਟਿਆਲੇ ਦੀ। ਆਹ ਕੱਪੜਿਆਂ ਵਾਲੀਆਂ ਆ ਗਈਆਂ ਦੇਖੋ ਦੁਕਾਨਾਂ ਸਾਰੀਆਂ। ਇੱਧਰ ਵੀ ਕੱਪੜੇ ਵਾਲੀਆਂ। ਆਹ ਦੇਖੋ, ਬਾਕੀ ਆ ਸਾਰਾ ਬਿਜਲੀ ਦਾ ਸਮਾਨ, ਉਹ ਦੁਕਾਨਾਂ ਆ ਗਈਆਂ। ਇੱਧਰ ਵੀ ਪਰਸ, ਕੱਪੜਿਆਂ ਵਾਲੇ ਸਟੋਰ। ਇੱਧਰ ਵੀ ਜਵਾਕਾਂ ਵਾਲੇ ਕੱਪੜੇ ਵਾਲੀਆਂ ਆ ਗਈਆਂ। ਆਹ ਹੋਰ ਪੈਂਟਾਂ, ਟੀ-ਸ਼ਰਟਾਂ, ਲੋਅਰਾਂ। ਲਓ ਜੀ, ਆਹ ਵੀ ਕੱਪੜਿਆਂ ਵਾਲੀ ਆ ਗਈ ਸ਼ਾਪ ਦੇਖੋ। ਇੱਧਰ ਵੀ ਜ਼ਿਆਦਾਤਰ ਇਹ ਮਾਰਕੀਟ 'ਚ ਵੀ ਕੱਪੜੇ ਵਾਲੀਆਂ ਦੁਕਾਨਾਂ ਨੇ, ਬਾਕੀ ਹੋਰ ਤਾਂ ਹੈਗੀਆਂ ਹੈਗੀਆਂ ਨੇ ਨਾਲ ਆਮ ਵਰਤੋਂ ਵਾਲਾ ਜਿਹੜਾ ਸਮਾਨ ਆ ਉਹ ਵੀ। ਆਹ ਡੈਰੀ ਆ ਗਈ ਇੱਥੇ ਦੁੱਧ ਵਾਲੀ। ਬਾਕੀ ਆਹ ਬੇਕਰੀ ਆ ਗਈ, ਬੇਕਰੀਆਂ ਵੀ ਕਾਫੀ ਨੇ ਇਹ ਮਾਰਕੀਟ ਦੇ ਵਿੱਚ। ਆਹ ਆ ਗਈ ਕੱਪੜਿਆਂ ਵਾਲੀ ਦੁਕਾਨ ਦੇਖੋ। ਆਹ ਵੀ ਸਾਹਮਣੇ ਇੱਕ ਚੌਂਕ ਬਣ ਗਿਆ ਆ ਕੇ, ਤੇ ਇੱਥੋਂ ਚੁਰਸਤਾ ਜਿਹਾ ਪੈ ਜਾਂਦਾ, ਦੇਖ ਸਕਦੇ ਹੋ ਤੁਸੀਂ। ਇੱਧਰ ਨੂੰ ਵੀ ਜਾਂਦੀ ਆ ਸੜਕ ਤੇ ਇੱਧਰ ਨੂੰ ਵੀ। ਆ ਵੀ ਇੱਧਰ ਵੀ ਸਾਰੀ ਮਾਰਕੀਟ ਹੈ ਆਲੇ ਦੁਆਲੇ ਦੂਰ ਤੱਕ। ਆਹ ਦੇਖੋ, ਇਹ ਵੀ ਸਾਰੀ ਮਾਰਕੀਟ ਆ ਇੱਧਰ। ਉਰੇ ਵੀ ਦੁਕਾਨਾਂ ਨੇਗੀਆਂ, ਕੱਪੜੇ ਵਾਲੀਆਂ ਹੋ ਗਈਆਂ, ਜੁੱਤੀਆਂ ਵਾਲੀਆਂ ਹੋ ਗਈਆਂ। ਇੱਧਰ ਜੁੱਤੀਆਂ ਵਾਲੀ ਆ ਗਈ ਦੇਖੋ ਜਿਵੇਂ। ਇਸ ਤਰ੍ਹਾਂ ਕਰਕੇ ਕਾਫੀ ਵੱਡਾ ਇਹ ਬਾਜ਼ਾਰ ਆ। ਤੇ ਹੁਣ ਆਪਾਂ ਦੂਸਰੇ ਵਾਲੇ ਪਾਸੇ ਨੂੰ ਚੱਲਾਂਗੇ।
ਆ ਮੇਨ ਜਿਹਾ ਚੌਂਕ ਪੈਂਦਾ ਇੱਥੇ ਦਾ, ਇੱਥੋਂ ਚਰਸਤਾ ਬਣ ਜਾਂਦਾ। ਇੱਧਰ ਵੀ ਬਾਕੀ ਆ ਦੇਖੋ ਦੁਕਾਨਾਂ ਹੋਰ, ਆਹ ਦੇਖ ਸਕਦੇ ਹੋ ਤੁਸੀਂ ਦੁਕਾਨਾਂ। ਇੱਧਰ ਵੀ ਆ ਗਈਆਂ ਜੁੱਤੀਆਂ ਵਾਲੀਆਂ ਦੁਕਾਨਾਂ ਕਾਫੀ ਵੱਡੀਆਂ। ਆ ਹੋਰ ਆ ਗਈਆਂ ਦੁਕਾਨਾਂ ਕੱਪੜੇ ਵਾਲੀਆਂ, ਦੇਖ ਸਕਦੇ ਹੋ। ਬਾਕੀ ਆ ਹੋਰ ਪਰਚੂਨ ਵਾਲੀਆਂ ਦੁਕਾਨਾਂ ਆ ਗਈਆਂ ਵੱਡੀਆਂ ਵੱਡੀਆਂ। ਕੱਪੜੇ ਵਾਲੀ ਆ ਗਈ। ਬਹੁਤ ਦੂਰ ਤੱਕ ਮਾਰਕੀਟ ਫੈਲੀ ਹੋਈ ਆ ਇਹ ਵੀ। ਆਹ ਗੱਦਿਆਂ ਵਾਲੀਆਂ ਦੇਖੋ, ਆਹ ਗੱਦੇ ਭਰਦੇ ਹੋਣਗੇ ਹਨਾ। ਆਹ ਆ ਗਈ ਕੱਪੜੇ ਵਾਲੀ। ਕਾਫੀ ਸਾਰੀਆਂ ਇਹ ਮਾਰਕੀਟ 'ਚ ਵੀ ਕਾਫੀ ਸਾਰੀਆਂ ਦੁਕਾਨਾਂ ਵਾਲੇ ਨੇ ਸੇਲ ਵਾਲੇ ਬੋਰਡ ਲਾਏ ਹੋਏ ਨੇ। ਬਾਕੀ ਆ ਖਾਣ ਪੀਣ ਵਾਲੀਆਂ ਆ ਗਈਆਂ ਦੁਕਾਨਾਂ। ਇਹ ਸੀਜ਼ਨ ਆਫ ਦੇ ਵਿੱਚ ਲਾਏ ਦਿੰਦੇ ਹੁੰਦੇ ਨੇ, ਸੀਜ਼ਨ ਆਫ 'ਚ ਲਾ ਦਿੰਦੇ ਹੁੰਦੇ ਨੇ ਸੇਲ ਸਾਰੀਆਂ ਦੁਕਾਨਾਂ ਵਾਲੇ। ਬਾਕੀ ਆ ਲੱਕੜ ਵਾਲੀਆਂ ਆ ਗਈਆਂ ਦੁਕਾਨਾਂ, ਦੇਖੋ ਇੱਥੇ ਲੱਕੜ ਦਾ ਸਾਰਾ ਸਮਾਨ ਤਿਆਰ ਹੁੰਦਾ। ਹੋਰ ਲਓ ਜੀ, ਬਹੁਤ ਵੱਡਾ ਬਾਜ਼ਾਰ ਆ ਇਹ, ਇਹ ਵੀ ਸਾਰਾ। ਇੱਧਰ ਤੱਕ ਵੀ ਸਾਰੀਆਂ ਦੁਕਾਨਾਂ ਨੇਗੀਆਂ ਉਸੇ ਤਰ੍ਹਾਂ। ਤੇ ਸਾਹਮਣੇ ਇੱਥੋਂ ਵੱਡਾ ਰੋਡ ਸ਼ੁਰੂ ਹੋ ਜਾਂਦਾ ਰਾਜਪੁਰੇ ਵਾਲਾ, ਇਹ ਰਾਜਪੁਰੇ ਵਾਲੇ ਰੋਡ ਤੇ ਨਿਕਲ ਜਾਂਦੀ ਆ ਸੜਕ ਜਾ ਕੇ। ਲਓ।
ਇਹ ਵੀ ਮਾਰਕੀਟ ਹੈ।
ਹਾਂ,
ਹੋ ਬਈ,
ਇਹ ਵੀ ਮਾਰਕੀਟ ਹੈ। ਤੇ ਇੱਥੇ ਵੀ ਆਹ ਦੇਖੋ ਜਿਵੇਂ ਬਾਹਰ ਸੇਲਾਂ ਲੱਗੀਆਂ ਹੁੰਦੀਆਂ ਨੇ ਨਾ, ਇੱਥੇ ਵੀ ਸੇਲਾਂ ਲੱਗੀਆਂ ਹੋਈਆਂ ਨੇ। ਇੱਧਰ ਨੂੰ ਜਾਣਾ ਹੁਣ ਆਪਾਂ ਖੱਬੇ ਹੱਥ ਨੂੰ।
ਆਹ ਚੌਂਕ ਦੇ ਇੱਧਰ ਨੂੰ ਜਾਣਾ ਹੈ।
ਹਾਂ
ਚੱਕੋ ਬਈ, ਬਹੁਤ ਵੱਡਾ ਬਾਜ਼ਾਰ ਹੈ। ਲਓ, ਉਹ ਰੋਡ ਤੇ ਚੜਦਾ ਜਾ ਕੇ ਇਹ।
ਹਾਂ।
ਠੀਕ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਟਿਆਲੇ ਦੀ ਕੱਪੜਾ ਮਾਰਕੀਟ ਜਿਹੜੀ ਦਿਖਾਈ ਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਆਪਣੀ ਵੀਡੀਓ ਦੇਖਣ ਦੇ ਲਈ।